ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਕੋਟ ਸੁਖੀਏ ਦਾ ਨੰਗਲ ਦਾ ਗਵੰਡੀ ਪਿੰਡ ਆ ਪਿੰਡ ਸਿਰਸੜੀ। ਸਿਰਸੜੀ ਪਿੰਡ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਆ। ਸਿਰਸੜੀ ਤੋਂ ਜਿਹੜਾ ਕੱਚਾ ਰਾਹ ਨੰਗਲ ਨੂੰ ਜਾਂਦਾ, ਉਹ ਰਾਹ ਦੇ ਉੱਤੇ ਬਸਤੀ ਲੰਘਣ ਤੋਂ ਬਾਅਦ ਬਾਈ ਹੁਣਾਂ ਦਾ ਬਾਹਰ ਰਹਿਣ ਵਸੇਰਾ ਵਾ ਮਿੱਤਰੋ, ਘਰੇਲੂ ਪਰਿਵਾਰ ਆ। ਇੱਕ ਬਹੁਤ ਸੋਹਣੀ ਝੋਟੀ ਤੁਹਾਨੂੰ ਵਿਖਾਉਣੀ ਆ, ਕਿੰਨਵਾਂ ਸੂਆ ਸੂੰਦੀ ਇਹ, ਕਿੰਨੇ ਦਿਨਾਂ ਦੀ ਕੱਚੀ ਆ, ਕਿੰਨਾ ਕੁ ਦੁੱਧ ਬਾੱਧ ਦੇ ਦਿੰਦੀ ਆ। ਅੱਜ ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰ ਲੈਂਦੇ। ਉਸ ਤੋਂ ਪਹਿਲਾਂ ਇੱਕ ਰਿਕੁਐਸਟ, ਬੇਨਤੀ ਆ, ਜਿਹੜੇ ਪਾਸੇ ਤੋਂ ਵੀ ਜਾਨਵਰ ਤੁਹਾਨੂੰ ਜੱਚ ਜੂਗਾ ਵੀਰੇ, ਤਸੱਲੀ ਤੁਸੀਂ ਖੁਦ ਆਪ ਕਰਨੀ ਆ। ਇਹ ਗੱਭਣ ਆ, ਇਹਦੇ ਥਣ ਪਾਸ ਕਰਨੇ, ਉਹ ਤੁਹਾਡੇ ਜੋ ਸਿਰਦਰਦੀ ਹੋਊਗੀ। ਤੁਸੀਂ ਇਹਦੇ ਬਾਰੇ ਸੋਚਣਾ ਵੀ ਤੁਹਾਨੂੰ ਇਹ ਕਿੰਨੇ ਦੀ ਚੰਗੀ ਲੱਗਦੀ ਆ, ਕਿ ਕਿਵੇਂ ਇਹਨੂੰ ਪਾਸ ਕਰਨਾ, ਉਹ ਤੁਹਾਡੇ ਤੇ ਡਿਪੈਂਡ ਹੋਊਗਾ। ਆਓ ਕਰਦੇ ਬਾਕੀ ਗੱਲਬਾਤ ਮਾਲਕ ਦੇ ਨਾਲ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ?
ਵਧੀਆ ਬਾਈ।
ਸਿਹਤਾਂ ਦੇ ਪਰਿਵਾਰ ਬਾਈ?
ਬਹੁਤ ਵਧੀਆ ਜੀ।
ਚਲੋ ਸ਼ੁਕਰ ਹੈ ਜੀ। ਨਾਮ ਦੱਸ ਦੀ ਕਿਰ ਦੇ ਆਪਣਾ?
ਨਾਮ ਮਨਪ੍ਰੀਤ ਸਿੰਘ ਜੀ।
ਮਨਪ੍ਰੀਤ ਸਿੰਘ। ਮਨਪ੍ਰੀਤ ਬਾਈ, ਘਰ ਆਪਣਾ ਬਾਹਰ ਖੇਤਾਂ 'ਚ ਹੀ ਆ ਗਿਆ?
ਬਾਹਰ ਖੇਤਾਂ 'ਚ ਨੰਗਲ ਵਾਲੇ ਰਾਹ ਤੇ ਕੱਚਾ ਰਾਹ ਜੀ।
ਠੀਕ ਆ। ਅੱਛਾ, ਕਈ ਵਾਰੀ ਫੋਨ ਫਾਨ ਨਹੀਂ ਲੱਗਦਾ ਹੁੰਦਾ, ਕੀ ਪੁੱਛ ਕੇ ਆ ਜਾਈਏ?
ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਸਿਰਸੜੀ ਆਪਣਾ।
ਠੀਕ ਹੈ, ਮਨਪ੍ਰੀਤ ਪੁੱਛ ਕੇ ਆ ਜਾਈਏ।
ਹਾਂਜੀ।
ਠੀਕ ਹੈ ਬਾਈ, ਬਾਪੂ ਦਾ ਨਾਮ ਕੀ ਆ ਗਿਆ ਜੀ?
ਬਲਵਿੰਦਰ ਸਿੰਘ ਜੀ।
ਠੀਕ ਹੈ ਜੀ। ਅੱਛਾ ਮਨਪ੍ਰੀਤ ਬਾਈ, ਜਿਹੜੀ ਆਪਾਂ ਝੋਟੀ ਵੇਚਣੀ ਹੈ, ਇਹ ਕਿੰਨਵਾਂ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂਣੀ ਹੈ ਜੀ।
ਦੂਜਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਬਾਈ ਇਹਦੇ ਹਜੇ?
ਅੱਜ ਹਜੇ ਲਊਗੀ ਇਹ ਚਾਰ ਤੋਂ ਪੰਜ ਦਿਨ ਤਕਰੀਬਨ।
ਚਾਰ ਤੋਂ ਪੰਜ ਦਿਨ। ਅੱਛਾ, ਬਾਕੀ ਤੁਸੀਂ ਕਹਿੰਦੇ ਤਿਆਰੀ ਹੈ, ਜਦੋਂ ਸੂਣ ਲੱਗਦੀ ਉਦੋਂ ਬੜੀ ਕਰਦੀ ਹੈ।
ਹਾਂਜੀ। ਇਹ ਸੂਣ ਤੋਂ ਦੋ ਘੰਟੇ ਪਹਿਲਾਂ ਤਕਰੀਬਨ ਹਜੇ।
ਠੀਕ ਹੈ, ਉਦੋਂ ਪੂਰੀ ਫੱਬ ਜਾਂਦੀ ਹੈ।
ਉਦੋਂ ਫੁੱਲ, ਹਾਂ ਜੀ।
ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਅੱਛਾ, ਦੁੱਧ ਕਿੰਨਾ ਚੋਲਿਆ ਸੀ ਇਹਦੇ ਥੱਲੋਂ ਪਹਿਲਾਂ?
ਪਹਿਲਾਂ ਬਾਰਾਂ ਤੋਂ ਤੇਰਾਂ ਲੀਟਰ ਦਿੱਤਾ ਜੀ ਪਹਿਲਾਂ ਪਹਿਲੇ ਸੂਏ।
ਬਾਲਾ ਬਾਰਾਂ ਕਿਲੋ ਰੱਖ ਲਈਏ ਕੰਡੇ ਵਾਲਾ।
ਹਾਂਜੀ।
ਠੀਕ ਹੈ ਬਾਈ, ਚੋਣ ਚਾਣ ਨੂੰ ਪੋਲੀ ਆ?
ਜਮਾਂ ਜੀ ਰੂੰ ਵਰਗੀ ਆ।
ਅੱਛਾ, ਟੀਕਾ ਭਰਾਇਆ ਹੋਇਆ ਕਿ ਸਾਣ ਤੋਂ ਕ੍ਰੋਸ ਕਰਾਈ ਹੈ ਜੀ?
ਨਹੀਂ, ਸਾਹਣ ਤੋਂ ਕ੍ਰੋਸ ਕਰਾਈ ਹੈ ਜੀ।
ਸਾਣ ਤੋਂ ਕ੍ਰੋਸ ਕਰਾਈ।
ਹਾਂਜੀ।
ਜਿਵੇਂ ਕੋਈ ਮੰਨ ਲਾ ਇੱਥੇ ਸਾਣ ਚੰਗਾ, ਉਹਦੇ ਤੋਂ ਹੀ ਹੋਈ ਹੋਈ ਹੈ
ਬਹੁਤ ਟੌਪ ਦਾ ਸਾਹਣ ਆ ਜੀ ਆਪਣੇ।
ਇੱਥੇ ਪਿੰਡ ਦੇ ਵਿੱਚ?
ਹਾਂਜੀ, ਪਿੰਡ ਦੇ ਵਿੱਚ।
ਠੀਕ ਹੈ ਬਾਈ, ਤੇ ਅੱਜ ਕੋਈ ਘਰੇ ਰੱਖਣ ਵਾਲੇ ਭਰਾ ਨੂੰ ਦੇ ਦਈਏ, ਲਾਂਭਾ ਤਾਂ ਨਹੀਂ?
ਕੋਈ ਲਾਂਭਾ ਨਹੀਂ ਜਮਾਂ ਹੀ ਲਾਂਭਾ ਨਹੀਂ।
ਕਿੰਨੇ ਕੁ ਮਹੀਨੇ ਪਹਿਲਾਂ ਇਹ ਦੁੱਧ ਕਿ ਛੱਡੀ ਸੀਗੀ?
ਇਹ ਤੋਂ ਪਹਿਲਾਂ ਛੱਡੀ ਨੂੰ ਹੋ ਗਏ ਜੀ ਇਹਨੂੰ ਤਕਰੀਬਨ ਡੇਢ ਤੋਂ ਦੋ ਮਹੀਨੇ ਹੋਏ ਜੀ।
ਠੀਕ ਹੈ ਮੈਂ ਸੱਤ ਕੁ ਮਹੀਨੇ ਅੱਠ ਮਿਲ ਗਈ ਫਿਰ ਤਾਂ।
ਹਾਂਜੀ।
ਠੀਕ ਹੈ ਬਾਈ, ਰੇਟ ਕੀ ਰੱਖਿਆ ਜਾਂਦਾ ਜੀ ਦੇਣ ਲੈਣ?
ਰੇਟ ਇੱਕ ਲੱਖ ਪੰਤਾਲੀ ਹਜ਼ਾਰ ਜੀ।
ਇੱਕ ਲੱਖ ਪੰਤਾਲੀ ਹਜ਼ਾਰ, ਮਾਨਤਾਨ ਵਿੱਚੋਂ ਵੀਰੇ?
ਹਾਂਜੀ, ਮਾਣ ਤਾਣ ਕਰ ਦਿਆਂਗੇ।
ਠੀਕ ਹੈ ਬਾਈ।
ਹਾਂਜੀ।
ਲੈ ਵੀ ਮਿੱਤਰੋ, ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਮਾਨਤਾਨ ਵਿੱਚੋਂ ਹੋ ਜਾਊਗਾ ਬਾਈ। ਸੂਣ ਵਾਲੀ ਝੋਟੀ ਆ, ਦੂਜਾ ਸੂਆ, ਸਾਣ ਤੋਂ ਕ੍ਰਾਸ ਹੋਈ ਹੋਈ। ਤੋਰਦੀ ਬਾਈ ਮਾੜੀ ਜੀ, ਖੋਲਦੀ ਇਹਨੂੰ।
ਬੜੇ ਡਰਦੀ ਹੈ।
ਕ੍ਰਾਸ ਹੋਈ ਹੋਈ ਹੈ, ਕਰਮ ਵਾਲੀ ਸੀਲ ਠੰਡੀ ਪਾਈ ਹੋਣੀ ਚੰਗੀ ਦੱਸਦੇ ਆ, ਪਲੀ ਸੰਭੀ ਆ, ਗੋਲ ਗਰੋਥ ਦੇ ਵਿੱਚ ਆ, ਸਿੰਗ ਚੰਗਾ ਵਾ ਜਿੰਨੀ ਹੈਗੀ ਆ। ਬਾਕੀ ਤਿਆਰੀ ਲੈ ਵੀ ਮਿੱਤਰੋ, ਬਹੁਤ ਸੋਹਣੀ ਤਿਆਰ ਇਹਨੇ ਮੌਕੇ ਤੇ ਕਰਮ ਵਾਲੀ ਨੇ ਹੋਣਾ ਵਾ, ਜਦੋਂ ਦੇ ਟਾਈਮ ਬਾਈ ਜਾਂਦੇ, ਘੰਟਾ ਦੋ ਘੰਟੇ ਰਹਿ ਜਾਂਦੇ। ਬਾਕੀ ਵੀਰੇ ਉਹ ਤੁਸੀਂ ਆਪ ਵੇਖਣੀ ਆ, ਮਾਲਕਾਂ ਨਾਲ ਗੱਲਬਾਤ ਕਰ ਲਿਓ। ਨੰਬਰ ਆਪਾਂ ਲੈ ਲੈਂਦੇ। ਵੀਰੇ ਨੰਬਰ ਦੱਸਿਓ ਬਾਈ।
ਬਾਹਠ ਅੱਠ ਸੌ ਛੇ ਬਵੰਜਾ ਪੰਜ ਅਠਵੰਜਾ ਜੀ।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਬਾਹਠ ਅੱਠ ਸੌ ਛੇ ਜੀ ਬਵੰਜਾ ਪੰਜ ਅਠਵੰਜਾ ਜੀ।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਰਾਬਤਾ ਕਾਇਮ। ਕੱਦ ਦੇ ਵਿੱਚ ਤੇ ਵੇਲ ਦੇ ਵਿੱਚ ਦਰਮਿਆਨੇ ਕੱਦ ਦੇ ਵਿੱਚ, ਉਚਾਈ ਪੰਜ ਸਾਢੇ ਪੰਜ ਫੁੱਟ ਦੇ ਕਰੀਬ ਹੋਊਗੀ।
ਲੰਬਾਈ ਦੇ ਵਿੱਚ ਵੀ ਮੰਨ ਲਓ ਕਹਿ ਸਕਦੇ ਵੀ ਨਾ ਬਾਹਲੀ ਵੱਡੀ ਆ ਮੈਂ ਤੇ ਨਾ ਬਾਹਲੀ ਛੋਟੀ ਆ, ਸਮੱਧਰ ਮਈਆਂ ਦੇ ਵਿੱਚ ਆਉਂਦੀ ਆ, ਪਰ ਸਾਫ ਸੁਥਰੀ ਬਹੁਤ ਆ ਝੋਟੀ। ਲੇਕਿਨ ਸਿੰਗਾ ਸੁੰਗਾ ਤੋਂ ਲੈ ਕੇ ਹਰ ਪੱਖ ਓਕੇ। ਬਾਕੀ ਬਈ ਨੰਬਰ ਸਕਰੀਨ ਦੇ ਉੱਤੇ, ਪਿੰਡ ਸਿਰਸੜੀ, ਨੰਗਲ ਵਾਲਾ ਕੱਚਾ ਰਾਹ।